ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਪਿਪਲੀ ਮਹਿਰਾਜ ਤੇ ਲਹਿਰਾ ਬਾਬਾ ਥਰਮਲ ਪਲਾਂਟ ਦੇ ਬੈਕ ਸਾਈਡ ਤੇ ਗੁਰਦੁਆਰਾ ਗੁਰੂਸਰ ਦੇ ਬਿਲਕੁਲ ਨੇੜੇ ਬਾਈ ਮਮਣੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਤੋਕੜ ਗੱਭਣ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਹਾਂ, ਜਿਹੜੀ ਪੂਰੀ ਤਾਂ ਗੱਲਬਾਤ ਬਾਈ ਦੇ ਨਾਲ ਕਰਾਂਗੇ। ਤੇ ਆਇਰ ਸ਼ਾਇਰ ਕਰੋਸ ਮਿੱਤਰੋ ਇਹ ਵਹਿੜ ਹੈ, ਤੋਕੜ ਗੱਭਣ ਹੈ ਤੇ ਕਿੰਨੇ ਚਿਰ ਦੀ ਗੱਭਣ ਹੈ ਤੇ ਕਿੰਨਾ ਕੁ ਜਿਹੜਾ ਦੁੱਧ ਹੈ, ਇਹਦੀ ਡਿਟੇਲ ਤਾਂ ਆਪਾਂ ਬਾਈ ਤੋਂ ਲਵਾਂਗੇ। ਨੋਰਮਲ ਦਰਮਿਆਨਾ ਕੱਦ ਹੈ, ਕਿਉਂਕਿ ਆਪਣਾ ਫਰਜ਼ ਬਣਦਾ ਮਿੱਤਰੋ ਦੱਸਣ ਦਾ। ਥਣ ਲੇਵੇ ਦੀ ਸਾਫ਼ ਹੈ ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ, ਪੂਰੀ ਡਿਟੇਲ ਲੈ ਕੇ ਤੁਹਾਡੇ ਨਾਲ ਕਰਦੇ ਆ ਸਾਂਝੀ। ਹਾਂ ਬਾਈ ਆਪਣੇ ਕੀ ਹਾਲ ਹੈ?
ਕੀ ਹਾਲ ਹੈ ਜੀ ਡਾਕਟਰ ਸਾਹਿਬ?
ਠੀਕ ਹੈ ਸਿੱਧਾ?
ਠੀਕ ਹੈ ਜੀ, ਵਧੀਆ ਜੀ।
ਹਾਂ, ਇਹ ਆਪਾਂ ਹੁਣ ਵਹਿੜ ਦੀ ਗੱਲ ਕਰੀਏ ਤੇ ਕਿਹੜਾ ਸੂਆ ਸੂੰਦੀ ਹੈ ਇਹ?
ਇਹ ਦੂਜੇ ਸੂਏ ਜੀ।
ਪਹਿਲਾ ਸੂਆ ਸੂਈ ਵੀ ਆ, ਦੂਜੇ ਸੂਆ ਸੂੰਦੀ ਆ।
ਹਾਂ,
ਕਿੰਨੇ ਕੁ ਚਿਰ ਦੀ ਗੱਭਣ ਹੈ?
ਇਹ ਤਿੰਨ ਮਹੀਨੇ ਤੇ ਨੌ ਦਸ ਦਿਨਾਂ ਦੀ ਡਾਕਟਰ ਕਹਿ ਕੇ ਗਿਆ ਆਪਾਂ ਨੂੰ, ਨੌ ਦਸ ਦਿਨਾਂ ਦੀ।
ਤਿੰਨ ਮਹੀਨੇ ਨੌ ਦਸ ਦਿਨਾਂ ਦੀ। ਵੀ ਮੰਨ ਲਾ ਤੁਹਾਡੀ ਗੱਭਣ ਚੈੱਕ ਕਰਾਈ ਵੀ ਆ, ਆਪਦੀ ਅਗਲਾ ਤਸੱਲੀ ਕਰਾ ਸਕਦਾ ਕਿ ਨਹੀਂ?
ਕਰਾਈ ਵੀ ਆ, ਕਰਾਈ ਵੀ। ਬਿਲਕੁਲ ਜੀ, ਬਿਲਕੁਲ। ਅਗਲਾ ਵੀ ਤਸੱਲੀ ਕਰਾ ਕੇ ਲੈ ਜਾਵੇ।
ਠੀਕ ਹੈ, ਕੋਈ ਮਰਜ਼ੀ ਡਾਕਟਰ ਲਿਆਵੇ।
ਹਾਂ, ਕੋਈ ਵੀ ਅਗਲਾ ਆਪਦੇ ਪਿੰਡੋਂ ਲੈ ਕੇ ਆਵੇ, ਇੱਥੋਂ ਲੈ ਲੇ, ਕੋਈ ਵੀ ਡਾਕਟਰ ਲੈ ਲੇ, ਅਗਲਾ ਆਪਦੀ ਤਸੱਲੀ ਕਰਾ ਕੇ ਲੈ ਕੇ ਜਾਵੇ।
ਠੀਕ ਹੈ, ਹੁਣ ਦੁੱਧ ਕਿੰਨਾ ਕੁ ਹੋਊਗਾ?
ਇਹਦੇ ਥੱਲੇ ਦੋ ਢਾਈ ਕਿਲੋ ਦੁੱਧ ਆ।
ਦੋ ਢਾਈ ਕਿੱਲੋ। ਹਾਂ, ਮੰਨ ਲਾ ਥਣ ਪਾਸ ਕਰਾਉਂਦੀ ਆ।
ਥਣ ਚੈੱਕ ਕਰਾਉਂਦੀ ਹੈ ਜੀ ਐਵੇਂ
ਠੀਕ ਹੈ, ਤੋਰੋ ਜੀ ਨੂੰ ਖੋਲ ਕੇ ਫਿਰ। ਮਿੱਤਰੋ ਥਣ ਪਾਸ ਕਰਾਉਂਦੀ ਆ ਤੇ ਥਣ ਲੇਵੇ ਦੀ ਸਾਫ਼ ਹੈ। ਪਹਿਲੇ ਸੂਏ ਸੂਈ ਵੀ ਆ, ਦੂਜੇ ਦੀ ਗੱਭਣ ਹੈ ਤੇ ਕੱਦ ਮਿੱਤਰੋ ਦਰਮਿਆਨਾ, ਫੇਸ ਕੁਆਲਿਟੀ ਮਿੱਤਰੋ ਬਹੁਤ ਚੰਗੀ ਆ। ਆਇਰ ਸ਼ਾਇਰ ਕਰੋਸ ਮਿੱਤਰੋ ਵਹਿੜ ਹੈ ਤੇ ਤਿੰਨ ਮਹੀਨੇ ਨੌ ਦਸ ਦਿਨਾਂ ਦੀ ਇਹ ਗੱਭਣ ਹੈ। ਬਸ ਇੱਥੇ ਮੋੜ ਲਓ ਜੀ।
ਨਾਲੇ ਨਾ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਬਾਈ ਮਾਮਣੇ ਦੇ ਨਾਲ ਕਰ ਸਕਦਾ ਸੰਪਰਕ। ਤੇ ਰੰਗ ਵੀ ਮਿੱਤਰੋ ਬਹੁਤ ਸੋਹਣਾ ਹੈ ਤੇ ਤੋਕੜ ਗੱਭਣ ਮਿੱਤਰੋ ਪਸ਼ੂ ਬਹੁਤ ਘੱਟ ਮਿਲ ਰਹੇ ਨੇ। ਮੁੱਲ ਫਿਰ ਕੀ ਕਰਤਾ ਜੀ ਇਹਦਾ?
ਇਹਦਾ ਮੁੱਲ ਜੀ ਅਠੱਤੀ ਹਜ਼ਾਰ ਰੁਪਈਆ
ਅਠੱਤੀ ਹਜ਼ਾਰ। ਮਾਣ ਤਾਣ ਹੋ ਜੂ।
ਹੋ ਜਾਊਗਾ।
ਠੀਕ ਆ, ਫੋਨ ਨੰਬਰ ਦੱਸ ਦਿਓ ਜੀ।
ਨੜਿਨਵੇਂ ਅਠਾਸੀ ਸੰਤਾਲੀ ਛਿਆਹਠ ਬਹੱਤਰ
ਨੜਿਨਵੇਂ ਅਠਾਸੀ ਸੰਤਾਲੀ ਛਿਆਹਠ ਛਿਆਹਠ ਬਹੱਤਰ।
ਛਿਆਹਠ ਬਹੱਤਰ।
ਤੇ ਮੁੱਲ ਹੈਗਾ ਜੀ ਅਠੱਤੀ ਹਜ਼ਾਰ, ਮਾਣ ਤਾਣ ਅਠੱਤੀ ਦੇ ਵਿੱਚੋਂ ਹੋ ਜੂ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੂਏ ਤੇ ਬਿਲਕੁਲ ਨੇੜੇ ਬਾਈ ਦਾ ਘਰ ਹੈ। ਤੇ ਜੇਕਰ ਕਿਸੇ ਦੋਸਤ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਸਾਰੇ ਵੀਰਾਂ ਦਾ ਧੰਨਵਾਦ।